ਸਤਿ ਸ਼੍ਰੀ ਅਕਾਲ ਜੀ ਆਪ ਸਾਰਿਆਂ ਨੂੰ, Jass fashion 'ਚ ਆਪ ਸਭ ਦਾ ਸਵਾਗਤ ਹੈ ਜੀ। ਅਸੀਂ ਤੁਹਾਡੇ ਲਈ ਲੈ ਕੇ ਆਏ ਪਸ਼ਮੀਨੇ ਦੇ ਵਧੀਆ ਸੂਟ ਜੀ। ਪਿਓਰ ਪਸ਼ਮੀਨੇ ਦੇ ਸੂਟ ਹੈ ਜੀ, ਬਹੁਤ ਘੱਟ ਰੇਟ 'ਚ ਹੈ। ਹਜ਼ਾਰ ਤੋਂ ਰੇਟ ਕਿਸੇ ਦਾ ਕੋਈ ਵੱਧ ਨਹੀਂ ਹੋਣਾ ਜੀ। ਬਹੁਤ ਘੱਟ ਰੇਟ ਦੇ ਵਿੱਚ ਸੂਟ ਮਿਲਣਗੇ ਤੁਹਾਨੂੰ। ਕਿਸੇ ਵੀ ਕਲਰ 'ਚ ਤੁਸੀਂ ਲੈਣਾ ਹੋਵੇ ਸੂਟ, ਸਕਰੀਨਸ਼ਾਟ ਲਓ, ਦਿੱਤੇ ਹੋਏ ਸਕਰੀਨ 'ਤੇ ਨੰਬਰਾਂ 'ਤੇ ਸਾਨੂੰ WhatsApp ਕਰੋ ਜੀ। ਸਾਰੇ ਸੂਟ ਜੀ ਬਹੁਤ ਸੋਹਣੇ ਹੋਣਗੇ। ਤੁਸੀਂ ਐਂਡ ਤੱਕ ਵੀਡੀਓ ਜੀ ਜ਼ਰੂਰ ਵੇਖਣਾ। ਜੇ ਸਾਡੇ ਚੈਨਲ 'ਚ ਨਵੇਂ ਆ ਜੀ, ਸਬਸਕ੍ਰਾਈਬ ਕਰ ਲੈਣਾ ਸਾਡੇ ਚੈਨਲ ਨੂੰ ਅਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ। ਸਾਰੇ ਸੂਟ ਜੀ ਬਹੁਤ ਸੋਹਣੇ ਹੋਣਗੇ ਜੀ ਅਤੇ ਕੋਈ ਕਿਸੇ ਦਾ ਸੂਟ ਦਾ ਜ਼ਿਆਦਾ ਪ੍ਰਾਈਜ਼ ਨਹੀਂ ਹੋਣਾ। ਬਾਟਮ ਵਿਦ ਦੁਪੱਟਾ ਜੀ ਸਾਰੇ ਸੂਟ ਬੈਲ ਬਾਟਮ ਦੇ ਸੂਟ ਹੈ ਜੀ। ਇਹ ਬਹੁਤ ਘੱਟ ਰੇਟ 'ਚ ਸੂਟ ਹੈ। ਇਹ ਤੁਹਾਨੂੰ ਮਿਲੇਗਾ ਪੰਜ ਪੰਜ ਸੌ ਦੇ ਸੂਟ ਹੈ। ਇਹ ਵਿਦਆਊਟ ਦੁਪੱਟਾ ਜੀ ਪੰਜ ਪੰਜ ਸੌ ਦੇ। ਅਤੇ ਇਹ ਸਾਰੇ ਕਲਰ ਜੀ, ਸਾਰੇ ਕਲਰ ਸੋਹਣੇ ਆ ਜੀ ਵਾਲੇ। ਤੁਸੀਂ ਕਿਸੇ ਵੀ ਕਲਰ 'ਤੇ ਸੂਟ ਲੈਣਾ, ਸਾਨੂੰ ਤੋਂ ਸਕਰੀਨਸ਼ਾਟ ਲਓ ਜੀ ਵੀਡੀਓ ਤੋਂ, ਸਾਨੂੰ WhatsApp ਨੰਬਰਾਂ 'ਤੇ ਮੈਸੇਜ ਕਰੋ। ਤੁਹਾਨੂੰ ਅਸੀਂ ਘਰ ਬੈਠੇ, ਕਿਤੇ ਵੀ ਬੈਠੇ ਤੁਹਾਨੂੰ ਕੋਰੀਅਰ ਕੀਤਾ ਜਾਊਗਾ ਸੂਟ ਜੀ। ਅਤੇ ਤੁਸੀਂ ਸਾਰੇ ਸੂਟ ਜੀ ਵੇਖਣਾ, ਪੂਰੀ ਵੀਡੀਓ ਵੇਖਿਆ ਕਰੋ ਜੀ। ਸਾਰੇ ਸੂਟ ਆਪਣੇ ਸੋਹਣੇ ਹੁੰਦੇ ਆ ਜੀ। ਹੁਣ ਆਪ ਟਰੈਂਡ ਸੀ ਪਸ਼ਮੀਨੇ ਸੂਟਾਂ ਦਾ, ਸਰਦੀ ਆ ਗਈ, ਪਸ਼ਮੀਨੇ ਸੂਟ ਲੈ ਕੇ ਆਏ। ਆਹ ਸੂਟ ਸਾਰੇ ਜੀ ਕੁਛ ਬੈਲ ਬਟਨ ਦੇ ਸੂਟ ਹੈ ਜੀ, ਮੈਚਿੰਗ ਪਲੇਨ ਬਾਟਮ ਹੈ, ਸ਼ਰਟ ਪ੍ਰਿੰਟ ਵਾਲੀ ਹੈ ਜੀ। ਅਤੇ ਆਹ ਆਪਣੇ ਕੋਲੇ ਆ ਗਏ ਦੁਪੱਟੇ ਵਾਲੇ ਸੂਟ ਆ ਜੀ। ਇਹ ਵੀ ਕੋਈ ਜ਼ਿਆਦਾ ਰੇਟ ਦੇ ਨਹੀਂ ਜੀ। ਇਹ ਤੁਹਾਨੂੰ ਪੈਣਗੇ ਗਿਆਰਾਂ ਬਾਰਾਂ ਸੌ ਤੱਕ ਸੂਟ ਮਿਲ ਜਾਣਗੇ ਤੁਹਾਨੂੰ। ਦੁਪੱਟੇ ਵਾਲੇ ਸੂਟ, ਵਰਕ ਕੀਤੇ ਹੋਏ ਸੂਟ ਹੈ ਜੀ ਵਾਲੇ। ਅਤੇ ਸਾਰੇ ਕਲਰ ਜੀ ਬਹੁਤ ਸੋਹਣੇ ਆ ਜੀ, ਪਿਆਰੇ ਬਹੁਤ ਕਲਰ ਹੈ। ਪਾਰਟੀ ਵੇਅਰ ਸੂਟ ਜੀ ਸਾਰੇ। ਜੇ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਡੀ ਵੀਡੀਓ ਦੱਸ ਸਕਦੇ ਆ। ਆਪਣੇ ਕੋਲ ਵੀ ਜੀ ਪਿਓਰ ਪਸ਼ਮੀਨੇ ਸੂਟ ਹੈ ਜੀ। ਇਹ ਵਿਦਆਊਟ ਦੁਪੱਟੇ ਵਾਲੇ ਸੂਟ ਹੈ ਜੀ ਪਸ਼ਮੀਨੇ ਦੇ। ਹਾਂ ਜੀ, ਪਾਰਟੀ ਵੇਅਰ ਸੂਟ ਬਹੁਤ ਸੋਹਣਾ ਲਵੈਂਡਰ ਕਲਰ ਦਾ ਸੂਟ ਹੈ। ਆਹ ਤੁਹਾਨੂੰ ਜੀ ਇੱਕ ਸੂਟ ਜਾਂ ਸੂਟ ਜੀ ਬਹੁਤ ਸੋਹਣੇ ਸੂਟ ਹੈ ਜੀ। ਤੁਸੀਂ ਜੇ ਚਾਰ ਸੂਟ ਲੈਣੇ ਆ ਜੀ, ਇੱਕ ਸੂਟ ਤੁਹਾਨੂੰ ਜੀ ਫ੍ਰੀ ਮਿਲੂਗਾ। ਚਾਰ ਸੂਟਾਂ ਦੇ ਨਾਲ ਇੱਕ ਸੂਟ ਫ੍ਰੀ ਮਿਲੂਗਾ। ਅਤੇ ਸਾਰੇ ਸੂਟ ਜੀ ਬਹੁਤ ਸੋਹਣੇ ਸੂਟ ਹੈ ਜੀ। ਅਤੇ ਆਹ ਸੂਟ ਤੁਹਾਨੂੰ ਪਏਗਾ ਜੀ, ਇੱਕ ਸੂਟ ਜੀ ਸੋਲਾਂ ਸੌ ਦਾ ਪਊਗਾ ਅਤੇ ਇੱਕ ਸੂਟ ਜੇ ਤੁਸੀਂ ਚਾਰ ਲੈਣੇ, ਤੁਹਾਨੂੰ ਇੱਕ ਸੂਟ ਫ੍ਰੀ ਮਿਲੇਗਾ ਇਹਦੇ 'ਚ। ਅਤੇ ਜੇ ਤੁਸੀਂ ਇਕੱਲਾ ਇਕੱਲਾ ਸੂਟ ਲੈਣਾ ਤਾਂ ਤੁਸੀਂ ਇੱਦਾਂ ਵੀ ਲੈ ਸਕਦੇ ਆ। ਸਾਰੇ ਸੂਟ ਹੀ ਬਹੁਤ ਸੋਹਣੇ ਆ ਜੀ। ਦੁਪੱਟਾ ਜੀ ਸਭ ਸੂਟਾਂ ਦੇ ਨਾਲ ਜੀ।
ਵਿਦ ਦੁਪੱਟੇ ਲਾਣੇ ਟਾਈ ਡਾਈ ਦੇ ਸੂਟ ਹੈ ਜੀ। ਆ ਬਹੁਤ ਸੋਹਣੇ, ਇਹ ਵੀ ਟ੍ਰੈਂਡ ਵਿੱਚ ਹੈ ਜੀ। ਟਾਈ ਡਾਈ ਦਾ ਬਹੁਤ ਟ੍ਰੈਂਡ ਹੈ ਜੀ ਅੱਜ ਕੱਲ੍ਹ। ਅਤੇ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਤੁਸੀਂ ਕਲਰ ਲੈਣਾ, ਵਰਕ ਵੀ ਕਰਵਾਉਣਾ, ਵਰਕ ਵੀ ਕਰਾ ਸਕਦੇ ਆ ਅਤੇ ਤੁਸੀਂ ਇੱਦਾਂ ਵੀ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਲੱਗਦਾ ਜੀ ਬਣ ਕੇ ਸੂਟ ਇਹ। ਅਤੇ ਆਪਣੇ ਕੋਲ ਸੀ ਵਰਕ ਕੀਤੇ ਹੋਏ ਕੁਛ ਕੁ ਆਹ ਸਾਰੇ ਟਾਈ ਡਾਈ ਆ ਜੀ। ਤੁਸੀਂ ਇਹ ਸਾਰੀ ਵੀਡੀਓ ਜੀ ਐਂਡ ਤੱਕ ਜ਼ਰੂਰ ਵੇਖਣੀ, ਤੁਹਾਨੂੰ ਸਾਰੇ ਸੂਟ ਹੀ ਪਸੰਦ ਆਉਣਗੇ। ਆਹ ਆਪਣੇ ਕੋਲੇ ਜੀ ਵਰਕ ਕੀਤੇ ਹੈਂਡ ਵਰਕ ਦੇ ਸੂਟ ਹੈ ਜੀ, ਵਿਦ ਦੁਪੱਟਾ ਜੀ, ਹੈਂਡ ਵਰਕ ਦੇ ਸੂਟ ਹੈ। ਅਤੇ ਇਹ ਪਾਰਟੀ ਵੀਅਰ ਵੀ ਬਹੁਤ ਸੋਹਣੇ ਸੂਟ ਹੈ ਜੀ ਬਣੇ, ਸੂਟ ਵੀ ਬਹੁਤ ਸੋਹਣੇ ਲੱਗਦੇ। ਇੱਕ ਸੂਟ ਤੁਸੀਂ ਮੰਗਵਾ ਕੇ ਜ਼ਰੂਰ ਵੇਖਣਾ ਜੀ, ਤੁਹਾਨੂੰ ਸਾਡੇ ਸੂਟ ਜੀ ਬਹੁਤ ਸੋਹਣੇ ਲੱਗਣਗੇ। ਅਤੇ ਕੋਈ ਵੀ ਕਲਰ 'ਚ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ ਸਾਰੇ ਸੂਟ। ਸਾਡੀ ਸਾਰੀਆਂ ਵੀਡੀਓ ਜੀ ਤੁਸੀਂ ਜ਼ਰੂਰ ਵੇਖਿਆ ਕਰੋ। ਅਸੀਂ ਨਵੀਂ ਵੀਡੀਓ ਤੁਹਾਡੇ ਲਈ ਲੈ ਕੇ ਹੋਰ ਆਵਾਂਗੇ ਜੀ। ਅਤੇ ਆਪਣੇ ਚੈਨਲ ਨੂੰ ਜੀ ਕਮੈਂਟ ਕਰਨਾ, ਲਾਈਕ ਕਰਨਾ ਨਾ ਭੁੱਲਣਾ ਅਤੇ ਸ਼ੇਅਰ ਕਰਿਆ ਕਰੋ ਜੀ ਅੱਗੇ ਤੋਂ ਵੀਡੀਓ ਜੀ। Thank you ਜੀ, ਧੰਨਵਾਦ ਸਾਡੀ ਵੀਡੀਓ ਵੇਖਣ ਲਈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।